ਤਾਂ ਫੋਰਚੂਨਰ ਗੱਡੀ ਉੱਤੇ ਸਟੰਟ ਕਰਨੇ ਨੌਜਵਾਨਾਂ ਨੂੰ ਮਹਿੰਗੇ ਪਏ ਨੇ। ਵੀਡੀਓ ਸੋਸ਼ਲ ਮੀਡੀਆ ਤੋਂ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿੱਤਾ ਗਿਆ ਹੈ। ਸੋ ਦੱਸ ਦਿਓ ਕਿ ਐਸਐਚਓ ਨੇ ਨੌਜਵਾਨਾਂ ਨੂੰ ਭਾਜੜਾਂ ਪਾਈਆਂ ਨੇ। ਤਾਂ ਪਿਛਲੇ ਦਿਨ ਕੁਝ ਸਕੂਲੀ ਨੌਜਵਾਨਾਂ ਦੇ ਵੱਲੋਂ ਦਿੜਬਾ ਵਿਖੇ ਨੈਸ਼ਨਲ ਹਾਈਵੇ ਰੋਡ ਉੱਤੇ ਫੋਰਚੂਨਰ ਗੱਡੀ ਉੱਤੇ ਤੇ ਕੁਝ ਹੋਰ ਗੱਡੀਆਂ ਵਿੱਚ ਗੱਡੀ ਦੇ ਬਾਹਰ ਨਿਕਲ ਕੇ ਸਟੰਟ ਕੀਤੇ ਜਾ ਰਹੇ ਸਨ, ਜਿੱਥੇ ਨੌਜਵਾਨਾਂ ਦੇ ਵੱਲੋਂ ਸਟੰਟ ਕਰਨ ਮੌਕੇ ਵੀਡੀਓ ਬਣਾਈ ਗਈ ਹੈ। ਤਾਂ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋਈ ਹੈ। ਤਾਂ ਪੁਲਿਸ ਦੀ ਪੈਣੀ ਨਜ਼ਰ ਤੋਂ ਬਚ ਨਾ ਸਕੇ ਤੇ ਨੌਜਵਾਨਾਂ ਨੂੰ ਥਾਣੇ ਲਿਆ ਕੇ ਉਹਨਾਂ ਦੇ ਪਰਿਵਾਰਾਂ ਨੂੰ ਚੇਤਾਵਨੀ ਦੇ ਕੇ ਨੌਜਵਾਨਾਂ ਦਾ ਮੋਟਾ ਚਲਾਨ ਕੀਤਾ ਹੈ। ਤੇ ਪੁਲਿਸ ਨੇ ਸਖਤ ਚੇਤਾਵਨੀ ਦਿੱਤੀ ਹੈ। ਐਸਐਚਓ ਨੇ ਕਿਹਾ ਕਿ ਹੁਣ ਦਿੜਬਾ ਪੁਲਿਸ ਦੀਆਂ ਨਜ਼ਰਾਂ ਤੋਂ ਕੋਈ ਵੀ ਇਸ ਤਰ੍ਹਾਂ ਦੀ ਹਰਕਤ ਕਰਨ ਵਾਲਾ ਵਿਅਕਤੀ ਬਚ ਨਹੀਂ ਸਕੇਗਾ। ਤਾਂ ਦੱਸ ਦੇ ਕਿ ਇਸ ਤਰ੍ਹਾਂ ਦੇ ਸਟੰਟਬਾਜ਼ੀ ਕਰਨ ਦੇ ਨਾਲ ਕਿਸੇ ਦਾ ਵੀ ਜਾਨ ਨੂੰ ਖਤਰਾ ਹੋ ਸਕਦਾ ਹੈ, ਜਿਸ ਕਰਕੇ ਪੁਲਿਸ ਹੁਣ ਸਖਤੀ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ।
ਹਾਂਜੀ, ਪਿਛਲੇ ਦਿਨੀ ਕੁਛ ਨੌਜਵਾਨ ਸੀਗੇ ਜਿਹੜੇ ਬੱਚੇ ਪੜ੍ਹਦੇ ਸੀਗੇ, ਉਹ ਆਪਣੇ ਨੈਸ਼ਨਲ ਹਾਈਵੇ 'ਤੇ ਸਟੰਟ ਵਗੈਰਾ ਕਰ ਰਹੇ ਸੀਗੇ, ਜਿਨ੍ਹਾਂ ਤੋਂ ਇਹ ਪਤਾ ਲੱਗਿਆ ਸਾਨੂੰ ਸੋਸ਼ਲ ਮੀਡੀਆ ਤੋਂ ਵੀਡੀਓ ਪਤਾ ਲੱਗੀ ਇਹਨਾਂ ਬਾਰੇ ਅਤੇ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਿਆ ਕਿ ਇਹ ਦਿੜਬੇ ਦੇ ਆਪਣੇ ਪਿੰਡਾਂ ਦੇ ਬੱਚੇ ਸੀਗੇ। ਇਹਨਾਂ ਨੂੰ ਬੁਲਾਇਆ ਗਿਆ, ਇਹਨਾਂ ਦੇ ਬੱ ਮਾਂ ਬਾਪ ਨਾਲ ਗੱਲ ਕੀਤੀ ਅਤੇ ਜੋ ਮੋਟਰ ਵਹੀਕਲ ਐਕਟ ਦੇ ਬਣਦੇ ਸੈਕਸ਼ਨ ਸੀਗੇ ਉਹਨਾਂ 'ਚ ਇਹਨਾਂ ਦੇ ਚਲਾਨ ਕੀਤੇ ਗਏ ਅਤੇ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਕਿ ਇੱਦਾਂ ਦੇ ਕੰਮ ਨਾ ਕਰਨ, ਕਿਉਂਕਿ ਇੱਦਾਂ ਕਰਨ ਨਾਲ ਇਹ ਆਪਣੀ ਜਾਨ ਨੂੰ ਵੀ ਜੋਖਮ 'ਚ ਪਾਉਂਦੇ ਨੇ ਅਤੇ ਨਾਲ ਜੋ ਡਰਾਈਵ ਕਰ ਰਹੇ ਨੇਗੇ ਉਹਨਾਂ ਲਈ ਵੀ ਖਤਰਾ ਹੈ।
ਤੇ ਫਿਰ ਇਹਨਾਂ ਦੇ ਕਿਸ ਤਰ੍ਹਾਂ ਦੇ ਚਲਾਨ ਕੀਤੇ ਗਏ ਜੀ?
ਇਹ ਜਿਹੜੀ ਡੇਂਜਰਸ ਡਰਾਈਵਿੰਗ ਵਗੈਰਾ ਦੇ ਇਹਨਾਂ ਦੇ ਜਿਹੜੇ ਮੋਟਰ ਵਹੀਕਲ ਐਕਟ ਦੇ ਬਣਦੇ ਸੈਕਸ਼ਨ ਸੀ, ਉਹਨਾਂ ਦੇ ਚਲਾਨ ਕੀਤੇ ਗਏ ਨੇ।
ਇਹ ਵਾਹੀਕਲ ਸਰ ਕਿਹੜੇ ਸੀਗੇ ਜੀ?
ਇਹ ਇਹਨਾਂ 'ਚ ਇੱਕ ਫੋਰਚੂਨਰ ਸੀਗੀ ਜੀ ਗੱਡੀ ਜਿਹਦੇ ਉੱਪਰ ਬੈਠੇ ਸੀਗੇ ਬੱਚੇ, ਇੱਕ ਸਕੋਰਪੀਓ ਸੀਗੀ ਅਤੇ ਦੋ ਕਾਫੀ ਹੋਰ ਗੱਡੀਆਂ ਸੀਗੀਆਂ ਜਿਹੜੀਆਂ ਨਾਲ ਇਹਨਾਂ ਦੇ ਕਾਫਲੇ ਦੇ ਤੌਰ 'ਤੇ ਬਣਾ ਰੱਖੀਆਂ ਸੀਗੀਆਂ ਜੀ।
ਇਹ ਕਿਹੜੇ ਰੋਡ ਤੇ ਕਰ ਰਹੇ ਸੀ ਸਟੰਟ ਜੀ?
ਇਹ ਆਪਣਾ ਜੋ ਮੇਨ ਰੋਡ ਆ ਜੀ ਹਾਈਵੇ, ਉਸ 'ਤੇ ਇਹ ਸਟੰਟਬਾਜ਼ੀ ਕਰ ਰਹੇ ਸੀਗੇ ਜੀ।
ਸਰ, ਕੀ ਲੱਗਦਾ ਜੀ, ਜਿਸ ਤਰ੍ਹਾਂ ਇਹ ਬੱਚੇ ਸਟੰਟ ਕਰਦੇ ਨੇ, ਇਹਦੇ ਨਾਲ ਕਿੰਨਾ ਕੁ ਨੁਕਸਾਨ ਹੋ ਸਕਦਾ ਸੀਗਾ? ਕਈ ਵਾਰ ਕੋਈ ਅੱਗੋਂ ਆ ਰਹੀਆਂ ਗੱਡੀਆਂ ਨਾਲ ਵੀ ਨੁਕਸਾਨ ਹੋ ਸਕਦਾ ਸੀ।
ਹਾਂਜੀ, ਇਹੀ ਮੈਂ ਜਿੱਦਾਂ ਪਹਿਲਾਂ ਦੱਸਿਆ ਕਿ ਇਹ ਆਪਦੀ ਜਾਨ ਨੂੰ ਤਾਂ ਜੋਖਮ 'ਚ ਪਾਉਂਦੇ ਹੀ ਨੇਗੇ ਅਤੇ ਜੋ ਡਰਾਈਵ ਗੱਡੀਆਂ ਸੜਕ 'ਤੇ ਕਰ ਰਹੀਆਂ ਨੇ ਉਹਨਾਂ ਲਈ ਵੀ ਖਤਰਾ ਬਣਦੇ ਨੇਗੇ। ਇਸ ਲਈ ਇਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ, ਬੱਚਿਆਂ ਦੇ ਮਾਂ ਬਾਪ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਜਦੋਂ ਇਹ ਸਕੂਲ ਵਗੈਰਾ ਜਾਂਦੇ ਨੇ ਇਹਨਾਂ ਦਾ ਖਿਆਲ ਰੱਖਣ, ਇਹਨਾਂ ਨੂੰ ਵਹੀਕਲ ਨੇ ਜਿਹੜੇ ਉਹ ਨਾ ਦੇਣ, ਜੋ ਸਕੂਲ ਬੱਸਾਂ ਨੇਗੀਆਂ ਲੱਗੀਆਂ ਹੋਈਆਂ ਉਹਨਾਂ 'ਚ ਇਹਨਾਂ ਨੂੰ ਜਿਹੜੇ ਸਕੂਲ ਭੇਜਣ।
ਪੁਲਿਸ ਦੀ ਕਿਸ ਤਰ੍ਹਾਂ ਦੀ ਨਿਗਾਹ ਜੀ ਇਹਨਾਂ ਲੋਕਾਂ 'ਤੇ?
ਦੇਖੋ, ਪੁਲਿਸ ਦੀ ਪੂਰੀ ਇਹਨਾਂ 'ਤੇ ਪੈਣੀ ਨਜ਼ਰ ਆ, ਪੁਲਿਸ ਤੋਂ ਕੋਈ ਵੀ ਬਚ ਨਹੀਂ ਸਕਦਾ ਹੈਗਾ। ਸਾਡੀ ਜਿਹੜੀ ਗਸ਼ਤ ਆ ਲਗਾਤਾਰ ਚੱਲਦੀ ਰਹਿੰਦੀ, ਸੋਸ਼ਲ ਮੀਡੀਆ 'ਤੇ ਵੀ ਸਾਡੀ ਜਿਹੜੀ ਟੀਮਾਂ ਨੇ ਬਣੀਆਂ ਹੋਈਆਂ ਨੇਗੀਆਂ ਕਿ ਜੋ ਇੱਦਾਂ ਦੀ ਸਟੰਟਬਾਜ਼ੀ ਜਾਂ ਕੋਈ ਵੀ ਕੁਛ ਕਰੂਗਾ ਉਹ ਉਹ 'ਤੇ ਜੋ ਬਣਦੇ ਕਾਨੂੰਨੀ।